केंद्रीय खेती कानून के विरोध में जहां किसान बीते लंबे वक्त से आंदोलन कर रहे हैं, उनकी ओर से लगातार भूख हड़ताल की जा रही है, जिनके समर्थन में लुधियाना में कांग्रेस सेवा दल की ओर से पंजाब प्रधान निर्मल कैड़ा के नेतृत्व में एक दिवसीय भूख हड़ताल की गई। इस दौरान निर्मल कैड़ा और अन्य नेताओं ने आरोप लगाया कि केंद्र की नरेंद्र मोदी सरकार कॉरपोरेट घरानों के हाथों में खेल रही है और जो यह किसान विरोधी खेती कानून लेकर आए हैं। इन्होंने कहा कि वे किसानों का समर्थन करते हैं और उन्हीं के समर्थन में एक दिवसीय भूख हड़ताल की जा रही है। उन्होंने कहा कि केंद्र की नरेंद्र मोदी सरकार को ये खेती कानून वापस लेना ही होगा और विरोधी पार्टियों पर किसानों को भड़काने के गलत आरोप लगाने बंद करने चाहिए।
ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ ਵੱਲੋਂ ਅਤੇ ਇਲਾਕਾ ਨਿਵਾਸੀ ਤੇ ਜਿਹੜੇ ਪੰਜਾਬ ਤੇ ਕਿਸਾਨ ਨੂੰ ਪਿਆਰ ਕਰਦੇ ਆ, ਅੱਜ ਸਾਰੇ ਹੀ ਇਸ ਭੁੱਖ ਹੜਤਾਲ ਤੇ ਬੈਠੇ ਆ। ਇਹ 'ਚ ਵਿਸ਼ੇਸ਼ ਤੌਰ ਤੇ ਸਾਡੇ ਕੁਲਵੰਤ ਸਿੰਘ ਸਿੱਧੂ, ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹ ਵੀ ਆਪਣੇ ਸਾਥੀਆਂ ਸਮੇਤ ਜਦੋਂ ਉਹਨੂੰ ਪਤਾ ਲੱਗਿਆ ਨਿੰਗਦੇ, ਉਹ ਵੀ ਆਏ ਨੇ, ਕਿਉਂਕਿ ਪੰਜਾਬ ਦੇ ਨਾਲ ਪਿਆਰ ਤੇ ਕਿਸਾਨਾਂ ਨਾਲ ਪਿਆਰ ਪੰਜਾਬ ਦੇ ਵਾਸੀਆਂ। ਇਸ ਦੇ ਲਈ ਅੱਜ ਉਹ ਕਿਸਾਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ ਜੋ ਮੈਂ ਟੀਵੀ ਤੇ ਦੇਖਿਆ ਵੀ ਇੱਕ ਦਿਨ ਵਾਸਤੇ ਆਮ ਲੋਕਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਆ ਵੀ ਕਿਸਾਨਾਂ ਦੀ ਖਾਤਰ ਇੱਕ ਦਿਨ ਲਈ ਭੁੱਖ ਹੜਤਾਲ ਤੇ ਬੈਠੋ। ਉਹਨੂੰ ਦੇਖਦੇ ਹੋਏ ਅੱਜ ਅਸੀਂ ਇਸ ਭੁੱਖ ਹੜਤਾਲ ਤੇ ਬੈਠੇ ਆ। ਮੈਂ ਬੇਨਤੀ ਕਰਦਾ ਪੰਜਾਬ ਦੇ ਵਾਸੀਆਂ ਨੂੰ ਵੀ, ਪਿੰਡ, ਸ਼ਹਿਰ, ਕਸਬਾ ਜਿੱਥੇ ਵੀ ਆ, ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਉਤਰਨ ਦੇ ਲਈ ਇੱਕ ਦਿਨ ਦੀ ਭੁੱਖ ਹੜਤਾਲ, ਚਾਹੇ ਇੱਕੋ ਹੀ ਇੱਕ ਬੰਦਾ ਵਾ ਤੇ ਚਾਹੇ ਪੰਜ ਜਾਣੇ ਆ ਤੇ ਚਾਹੇ 10 ਜਾਣੇ, ਸਾਨੂੰ ਭੁੱਖ ਹੜਤਾਲ ਤੇ ਬਹਿਣਾ ਚਾਹੀਦਾ। ਕਿਉਂਕਿ ਜਿਹੜੀ ਨਰਿੰਦਰ ਮੋਦੀ ਜੀ ਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਵੈਸੇ ਸਰਕਾਰ ਤਾਂ ਅਡਾਨੀ ਤੇ ਅੰਬਾਨੀ ਦੀ ਆ, ਪਰ ਜਿਹੜੀ ਲੋਕਾਂ ਨੇ ਵੋਟਾਂ ਤੀਆਂ ਬੀਜੇਪੀ ਨੂੰ ਪਾਈਆਂ, ਜਿਹੜੀ ਉਹਨਾਂ ਦੀ ਸਰਕਾਰ ਆ, ਉਹਨੂੰ ਹਿਲਾਉਣ ਦੇ ਖਾਤਰ ਅੱਜ ਕਿਸਾਨ ਜਿਹੜੇ ਦਿੱਲੀ ਦੇ ਵਿੱਚ ਆਪਣੇ ਛੋਟੇ ਛੋਟੇ ਬੱਚੇ, ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਉਹਨਾਂ ਨੂੰ ਲੈ ਕੇ ਬੈਠੇ ਆ, ਜੋ ਉਹਨਾਂ ਤੇ ਕਾਲਾ ਕਾਨੂੰਨ ਥੋਪਿਆ ਜਾ ਰਿਹਾ, ਉਹਨਾਂ ਨੂੰ ਵਾਪਸ ਕਰਨ ਦੇ ਲਈ ਦਿਨ ਰਾਤ ਲਈ ਉੱਥੇ ਬੈਠੇ ਆ, ਕੜਕਦੀ ਠੰਡ ਦੇ ਵਿੱਚ ਬੈਠੇ ਆ। ਕਿੰਨੇ, ਮੈਂ ਸਮਝਦਾ ਮੌਤ ਨਹੀਂ, ਕਿੰਨੇ ਬੰਦੇ ਸ਼ਹੀਦ ਹੋ ਗਏ ਪੰਜਾਬ ਦਾ ਇਸ ਕਾਲੇ ਕਾਨੂੰਨ ਵਾਪਸ ਦਿਲਾਉਣ ਦੇ ਲਈ। ਉਹਨਾਂ ਦੀ ਸ਼ਰਮ ਕਰਕੇ ਮੈਂ ਸਮਝਦਾ ਬੀਜੇਪੀ ਨੂੰ ਇਹ ਕਾਲਾ ਕਾਨੂੰਨ ਵਾਪਸ ਕਰਨਾ ਚਾਹੀਦਾ ਵਾ। ਇੱਕ ਉਹਨਾਂ ਦੇ ਮੰਤਰੀ ਨੇ ਜਿਹੜੇ ਤੋਮਰ ਜੀ, ਉਹ ਇੱਕੋ ਇੱਕ ਗੱਲ ਕਰਦੇ ਨੇ, ਪਤਾ ਨਹੀਂ ਉਹਨਾਂ ਦੀ ਅੱਖਾਂ ਤੇ ਕਿਹੜਾ ਚਸ਼ਮਾ ਲੱਗਿਆ ਹੋਇਆ ਜਿਹੜਾ ਉਹਨਾਂ ਨੂੰ ਦਿਖਦਾ ਵੀ ਇਹ ਕਾਲਾ ਕਾਨੂੰਨ ਠੀਕ ਆ, ਇਹ ਕਾਲਾ ਕਾਨੂੰਨ ਠੀਕ ਆ, ਇਹ ਕਾਲਾ ਕਾਨੂੰਨ ਠੀਕ ਆ, ਕਿ ਉਹਨਾਂ ਨੂੰ ਜਿਹੜੇ ਅਡਾਨੀ ਤੇ ਅੰਬਾਨੀ ਨੇ ਇੱਕ ਚਿੱਠੀ ਤੇ ਕਾਗਜ਼ ਤੇ ਲਿਖਿਆ ਹੋਇਆ ਵੀ ਤੇਰਾ ਕੰਮ ਇੱਕੋ ਹੀ ਆ ਵੀ ਇਹ ਕਾਲਾ ਕਾਨੂੰਨ ਠੀਕ ਆ, ਇਹ ਕਾਲਾ ਕਾਨੂੰਨ ਠੀਕ ਆ, ਇਸ ਤੋਂ ਇਲਾਵਾ ਉਹਨਾਂ ਦਾ ਕੋਈ ਨਹੀਂ। ਅਡਾਨੀ ਤੇ ਅੰਬਾਨੀ ਡਿਸਾਈਡ ਉਹਨਾਂ ਨੇ ਕਰਨਾ। ਮੋਦੀ ਜੀ, ਜੇ ਅਗਲੀ ਵਾਰ ਵੀ ਲੋਕਾਂ ਤੋਂ ਵੋਟਾਂ ਲੈਣੀਆਂ, ਵੋਟਾਂ ਤੁਹਾਨੂੰ ਇਹ ਕਿਸਾਨਾਂ ਨੇ, ਗਰੀਬਾਂ ਨੇ, ਮਜ਼ਦੂਰਾਂ ਨੇ, ਇਹਨਾਂ ਨੇ ਪਾਈਆਂ ਨੇ। ਇਹ ਕੋਈ ਅਡਾਨੀ ਅੰਬਾਨੀ ਦੇ ਇੱਕ ਘਰੋਂ ਵੋਟਾਂ ਲੈ ਕੇ ਤੁਸੀਂ ਪ੍ਰਾਈਮ ਮਿਨਿਸਟਰ ਨਹੀਂ ਬਣੇ। ਅੱਜ ਲੋਕਾਂ ਦੀ ਰਾਖੀ ਦੀ ਲੋੜ ਆ। ਅੱਜ ਤੁਸੀਂ ਆਪਣਾ ਜੋ ਤੁਹਾਡਾ ਫਰਜ਼ ਬਣਦਾ, ਅੱਜ ਤੁਸੀਂ ਆਪਣੇ ਫਰਜ਼ ਤੋਂ ਬਣਦੇ ਹੋ। ਜਿਹੜੇ ਕਿਸਾਨ ਵਿਚਾਰੇ ਜਿਨ੍ਹਾਂ ਦੀ ਪ੍ਰਾਪਰਟੀ ਆ, ਜਿਹੜੇ ਆਪਣਾ ਖੇਤੀ ਕਰਦੇ ਆ, ਅੱਜ ਉਹਦੀ ਜ਼ਮੀਨ ਤੇ ਅਡਾਨੀ ਤੇ ਅੰਬਾਨੀ ਕਬਜ਼ਾ ਕਰਨ ਨੂੰ ਫਿਰਦੇ ਆ, ਉਹ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅੱਜ ਸਾਡੇ ਅਸੀਂ ਸਾਰੇ ਧਰਨਾ ਜਿਹੜਾ ਭੁੱਖ ਹੜਤਾਲ ਆ, ਇੱਕ ਦਿਨ ਦੀ ਭੁੱਖ ਹੜਤਾਲ ਆ, ਜੇ ਕਿਸਾਨਾਂ ਵੱਲੋਂ ਆਇਆ ਲੜੀਵਾਰ ਭੁੱਖ ਹੜਤਾਲ, ਤਾਂ ਅਸੀਂ ਲੜੀਵਾਰ ਭੁੱਖ ਹੜਤਾਲ ਕਰਨ ਨੂੰ ਤਿਆਰ ਆ। ਇੱਕੋ ਇੱਕ ਸਾਡਾ ਮਕਸਦ ਆ ਵੀ ਜਿਹੜਾ ਇਹ ਕਾਲਾ ਕਾਨੂੰਨ ਵਾਪਸ ਹੋਵੇ। ਜੋ ਕਿਸਾਨਾਂ ਦੀ ਪ੍ਰਾਪਰਟੀ ਚੱਲਦੀ ਆ, ਉਹਨਾਂ ਦੇ ਵੱਡੇ ਤੋਂ ਵੱਡੇ ਬਜ਼ੁਰਗ ਚੱਲਦੇ ਆ ਰਿਹਾ ਵਾਹੁੰਦੇ ਆ, ਉਹ ਆਪਣੇ ਨਾਲ ਵਾਹੁੰਦੇ ਰਹਿਣ ਤੇ ਕਿਸਾਨੀ ਬਰਕਰਾਰ ਰਵੇ ਤਾਂ ਪੰਜਾਬ ਬਰਕਰਾਰ ਰਹੂਗਾ। ਕਿਉਂਕਿ ਬੜੀਆਂ ਗੱਲਾਂ ਕਰਦੇ ਨੇ ਅਡਾਨੀ ਅੰਬਾਨੀ ਵਰਗੇ। ਅੱਜ ਉਹਨਾਂ ਨੂੰ ਮੈਂ ਸਮਝਦਾ, ਆਮ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ, ਜਿੱਥੇ ਵੀ ਅਡਾਨੀ ਤੇ ਅੰਬਾਨੀ ਦੇ ਸ਼ੋਰੂਮ ਨੇ, ਪੰਪ ਨੇ, ਉਹਨਾਂ ਨੂੰ ਬਾਈਕਾਟ ਕਰ ਦਿਓ, ਉੱਥੋਂ ਸਮਾਨ ਲੈਣਾ ਬੰਦ ਕਰ ਦਿਓ, ਤਾਂ ਸਾਡਾ ਪੰਜਾਬ ਬਚੂਗਾ, ਤਾਂ ਪੰਜਾਬੀ ਬਚਣਗੇ, ਤਾਂ ਕਿਸਾਨੀ ਬਚੂਗਾ।
Bureau report, Eye Watch Punjab TV.